ਹਾਂਜੀ, ਆਹ ਮਸ਼ੀਨ ਮੇਰੇ ਦਾਜ ਵਿੱਚ ਆਈ ਸੀ ਤੇ ਇਹਨੂੰ ਵਰਤ ਵਰਤ ਕੇ, ਇਹਦੇ ਕੋਲ ਕੰਮ ਲੈ ਲੈ ਕੇ ਇਹਦਾ ਇਹ ਜਲੂਸ ਕੱਢ ਛੜਿਆ। ਇਹਦੇ ਸਾਰੇ ਬਟਨ ਬੁਟਨ ਟੁੱਟ ਗਏ ਆ, ਰੱਸੀਆਂ ਬੰਨ੍ਹ ਬੰਨ੍ਹ ਕੇ ਇਹਦੇ ਨਾਲ ਗੁਜ਼ਾਰਾ ਚੱਲਣ ਡਿਆ ਵਾ। ਇਹ ਸਾਰੇ ਪਾਸਿਓਂ ਟੁੱਟ ਚੁੱਕੀ ਆ। ਮੈਂ ਬਥੇਰੀ ਵਾਰੀ ਕਿਹਾ ਵੀ ਇਹ ਮਸ਼ੀਨ ਨੂੰ ਦੇ ਦਿੰਦੇ ਆ, ਦੇ ਦਿੰਦੇ ਆ, ਇੱਦਾਂ ਦੀ ਨਵੀਂ ਲੈ ਆਉਂਦੇ ਆ, ਪਰ ਮਜਾਲ ਆ ਕਿਤੇ ਵੀ ਕਹੇ ਵੀ ਇਹੋ ਜਿਹੀ ਇਹ ਇਹ ਦੇ ਦਈਏ ਮਸ਼ੀਨ।
ਜਿੰਨਾ ਚਿਰ ਮੈਂ ਰਹੂੰਗੀ ਨਾ ਇਸ ਘਰ ਵਿੱਚ, ਉਨਾ ਚਿਰ ਮੇਰੇ ਦਾਜ ਦੀ ਇਹ ਮਸ਼ੀਨ ਰਹੂਗੀ, ਮੇਰੇ ਨਾਲ ਰਹੂਗੀ ਜਿੰਨਾ ਚਿਰ ਮੈਂ ਰਹੂੰਗੀ ਇੱਥੇ, ਠੀਕ ਹੈ ਨਾ?
ਵੇਖੋ ਜੀ, ਗੱਲ ਇਦਾਂ ਆ ਵੀ ਜਿੱਦਾਂ ਇਹ ਮਸ਼ੀਨ ਟੁੱਟੀ ਭੱਜੀ ਆ ਨਾ, ਜੇ ਤੁਸੀਂ ਕਿਤੇ ਮੈਨੂੰ ਸਹੀ ਤਰੀਕੇ ਨਾਲ ਮੇਰੇ ਵੱਲ ਵੇਖੋ ਤੇ ਮੈਂ ਇਹਦੇ ਤੋਂ ਵੀ ਜ਼ਿਆਦਾ ਟੁੱਟਾ ਭੱਜਾ ਜੇ। ਇਹਦਾ ਉਤਲਾ ਢੱਕਣ ਵੀ ਟੁੱਟਾ ਜੇ, ਇਹਦਾ ਵਿੱਚ ਸੁਕਾਉਣ ਵਾਲਾ ਜਿਹੜਾ ਢੋਲ ਜਿਹਾ ਹੁੰਦਾ ਆ ਉਹ ਵੀ ਖਰਾਬ ਆ, ਪਤਾ ਨਹੀਂ ਵਿੱਚ ਜਰਾਬ ਫਸੀ ਆ ਰੇ। ਜੇ ਇਹ ਮਸ਼ੀਨ ਕਿਸੇ ਨੇ ਲੈਣੀ ਹੋਵੇ, ਇਹ ਅਨਮੋਲ ਹੀਰਾ ਕਿਸੇ ਨੇ ਲੈਣਾ ਹੋਵੇ ਤੇ ਸਾਡੇ ਨਾਲ ਸੰਪਰਕ ਕਰ ਸਕਦਾ ਜੀ।